ਦੋ ਪੰਜਾਬਾਂ ਦੇ ਵਿੱਚ ਜਿਹੜਾ ਹੜ ਆਇਆ ਹੈ ਨੇ ਬਹੁਤ ਜ਼ਿਆਦਾ ਤਬਾਹੀ ਮਚਾਈ ਹੈ ਲੇਕਿਨ ਅੱਜ ਗੱਲ ਕਰਾਂਗਾ ਉਹਨਾਂ ਸਿੱਖ ਸਰਦਾਰਾਂ ਦੀ ਜਿਹੜੇ ਬਾਹਰ ਦੇ ਮੁਲਕਾਂ 'ਚ ਬੈਠ ਕੇ ਦੋਵਾਂ ਪੰਜਾਬਾਂ ਦੀ ਮਦਦ ਕਰਨ ਦੇ ਨੇ ਮੈਂ ਗੱਲ ਕਰ ਰਿਹਾ ਖਾਲਸਾ ਏਡ ਦੀ ਤੇ ਉਹਨਾਂ ਸਿੱਖ ਸਰਦਾਰਾਂ ਦੀ ਜਿਹੜੇ ਅਮਰੀਕਾ ਕੈਨੇਡਾ ਬਰਤਾਨੀਆ ਆਸਟ੍ਰੇਲੀਆ ਤੇ ਯੂਰਪ ਦੇ ਵਿੱਚ ਵੱਸਦੇ ਨੇ ਤੇ ਖਾਲਸਾ ਏਡ ਦੇ ਜ਼ਰੀਏ ਲੈਂਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੀ ਮਦਦ ਕਰਨ ਦੇ ਨੇ ਪਾਕਿਸਤਾਨ ਦੇ ਵਿੱਚ ਇੱਕ ਜਹਾਜ਼ ਭਰ ਕੇ ਭੇਜਿਆ ਸਮਾਨ ਦਾ ਮਦਦ ਕੀਤੀ ਹੈ ਹੜ੍ਹ ਦੇ ਵਿੱਚ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ ਉਹਨਾਂ ਨੂੰ ਖੇਮੇ ਲਗਾ ਕੇ ਦਿੱਤੇ ਜਾ ਰਹੇ ਨੇ ਉਹਨਾਂ ਨੂੰ ਖਾਣਾ ਦਿੱਤਾ ਜਾ ਰਿਹਾ ਹੈ ਉਹਨਾਂ ਦੀ ਸੇਵਾ ਕੀਤੀ ਜਾ ਰਹੀ ਹੈ ਅੱਜ ਇਸੇ ਹਵਾਲੇ ਨਾਲ ਵੀਡੀਓ ਹੈ ਚੱਲਨੇ ਆ ਉਸ ਵੀਡੀਓ ਦੀ ਤਰਫ ਫੇਰ ਕਰਨੇ ਆ ਗੱਲਬਾਤ ਅੱਜ ਆਪਾਂ ਗੱਲ ਕਰਨੀ ਆ ਪਾਕਿਸਤਾਨ ਦੇ ਵਿੱਚ ਛਲਾਬ ਦੀਆਂ ਤਬਾਹਕਾਰੀਆਂ ਦੀ ਔਰ ਜਿਹੜੀ ਚੜ੍ਹਦੇ ਪੰਜਾਬ ਤੋਂ ਸਾਡੇ ਵੀਰਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾਇਆ ਆਪਾਂ ਉਹਦੀ ਥੋੜੀ ਜੀ ਗੱਲ ਕਰਨੀ ਹੈ ਜੀ। ਅ ਬਾਬਾ ਨਾਨਕ ਦਾ ਕਹਿਣ ਵੰਡ ਛਕੋ, ਕਿਰਤ ਕਰੋ ਤੇ ਨਾਮ ਜਪੋ। ਇਹਦੇ ਵਿੱਚ ਯਾਨੀ ਕਹ ਲੋ ਵੀ ਸਮੁੰਦਰ ਨੂੰ ਕੂਜ਼ੇ ਚ ਬੰਦ ਕਰ ਦਿੱਤਾ ਆ। ਵੰਡ ਛਕੋ ਮਤਲਬ ਨਾਲ ਮਿਲ ਕੇ ਖਾਓ। ਕਿਰਤ ਕਰੋ ਮਿਹਨਤ ਮਜ਼ਦੂਰੀ ਕਰੋ, ਇਸ ਦਾ ਹੱਕ ਨਾ ਖਾਓ। ਨਾਮ ਜਪੋ ਅੱਲਾ ਦਾ ਨਾਮ ਰੱਬ ਦਾ ਨਾਮ ਲੋ। ਅੱਛਾ ਜੀ ਸਿੱਖਾਂ ਦੀ ਜਿਹੜੀ ਇੱਕ ਗੱਲ ਮੈਨੂੰ ਬਹੁਤ ਵਧੀਆ ਲੱਗਦੀ ਆ ਉਹ ਇਹ ਆ ਕਿ ਇਹ ਜਿਹੜੇ ਆ ਨਾ ਜੀ ਇਨਾਂ ਦੇ ਗੁਰਦੁਆਰਿਆਂ 'ਚ ਚਲ ਜਾਈਏ ਜਾਂ ਇਨਾਂ ਦੇ ਕਿਤੇ ਲੰਗਰ ਖਾਣੇ ਲੱਗੇ ਉੱਥੇ ਚਲ ਜਾਈਏ ਜਿੱਥੇ ਵੀ ਅਸੀਂ ਜਾ ਸਕਦੇ ਆ ਇਨਾਂ ਦੇ ਜਿੱਥੇ ਇਹ ਖਾਣ ਪੀਣ ਦਾ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਜਿਹੜੀ ਆ ਆਪਰੇਟ ਕਰਦੇ ਆ ਦਿੰਦੇ ਆ ਲੋਕਾਂ ਨੂੰ ਤੁਹਾਨੂੰ ਪੁੱਛਣਗੇ ਨਹੀਂ ਵੀ ਤੂੰ ਕੌਣ ਆ ਬੀ ਮੁਸਲਮਾਨ ਆ ਸਿੱਖ ਆ Hindu ਆ ਇਸਾਈਆ ਚਲੋ ਸਿੱਖਾਂ ਦਾ ਤਾਂ ਪਗੜੀ ਤੋਂ ਪਤਾ ਲੱਗ ਜਾਂਦਾ ਬਾਕੀ ਇਸਾਈਆਂ ਦਾ ਮੁਸਲਮਾਨਾਂ ਦਾ ਤੇ ਹਿੰਦੂਆਂ ਦਾ ਤਕਰੀਬਨ ਇਹ ਜਿਹੜਾ ਨਾ ਰੂਪ ਇੱਕੋ ਜਿਹਾ ਹੀ ਹੁੰਦਾ ਕਦੇ ਵੀ ਪੁੱਛਣਗੇ ਨਹੀਂ ਵੀ ਤੂੰ ਕੌਣ ਆਵੇਂ ਅਸੀਂ ਗੁਰਦੁਆਰੇ ਤੇ ਜਾਈਦਾ ਰਿਕਾਰਡਿੰਗ ਕਰਨੀ ਹੁਕਾਣਾ ਸਾਹਿਬ ਵੀ ਜਾਈਦਾ ਕਰਤਾਰਪੁਰ ਵੀ ਜਾਈਦਾ ਹੋਰ ਵੀ ਜਾਂਦੇ ਆ ਲਾਹੌਰ ਵੀ ਜਾਈਦਾ ਯਕੀਨ ਕਰੋ ਕਦੇ ਪੁੱਛਿਆ ਨਹੀਂ ਹੈਗਾ ਵੀ ਤੁਸੀਂ ਬਾਈ ਜੀ ਕਿੱਧਰ ਫਿਰਦੇ ਸਾਡੇ ਪੁੱਛਦੇ ਆ ਅੱਛਾ ਇੱਕ ਹੋਰ ਸਭ ਤੋਂ ਵਧੀਆ ਗੱਲ ਇਹ ਲੰਗਰ ਦੇਦੇ ਕਿ ਇੰਤਹਾਈ ਅਦਬ ਇhtram ਦੇ ਨਾਲ ਇੱਕ ਇਸ ਤਰ੍ਹਾਂ ਮੋੜੇ ਹੱਥ ਕਰਕੇ ਤੇ ਐ ਕਹਣਗੇ ਉਹਦੇ ਚ ਗਰੂਰ تکਬਰ ਵਾਲੀ ਸਾਡੇ ਮਾਮਲਾ ਉਲਟਾ ਮੇਲਿਆਂ ਤੇ ਚੱਲ ਜਾਓ ਉਹ ਤੁਹਾਡੇ ਇੱਕ ਰੋਟੀ ਹੱਥੀ ਫੜਾ ਦੇਣਗੇ ਉੱਪਰ ਹੀ ਉਹਦੇ ਦਾਲ ਪਾ ਦੇਣਗੇ ਉਚੋਂ ਡੇ ਹੁੰਦੀ ਥੱਲੇ ਤੋਂ ਬੇਅਦਬੀ ਯਾਨੀ ਮਕਸਦ ਇਹ ਹੈ ਕਿ ਰਿਸਕ ਦੀ ਬੇਅਦਬੀ ਲੇਕਿਨ ਇਹ ਰਿਸਕ ਦੀ ਬੇਅਦਬੀ ਨਹੀਂ ਕਰਦੇ ਅੱਛਾ ਹੁਣ ਆਪਾਂ ਗੱਲ ਕਰਦੇ ਹਾਂ ਜੀ ਖਾਲਸਾ ਏਅਰ ਦੀ ਜਿਨ੍ਹਾਂ ਦੀ ਪਹਿਲੀ ਫਲਾਈਟ ਅਮਦਾਦੀ ਫਲਾਈਟ ਜਿਹੜੀ ਆ ਬ੍ਰਿਟਿਸ਼ ਏਅਰਵੇਜ਼ ਦੇ ਥਰੂ ਪਾਕਿਸਤਾਨ ਦੇ ਵਿੱਚ ਆ ਰਹੀ ਆ ਅੱਛਾ ਬ੍ਰਿਟਿਸ਼ ਏਅਰਵੇਜ਼ ਨੇ ਉਹਨਾਂ ਦੀ ਜਿਹੜੀ ਇਹ ਅਮਦਾਦ ਆ ਬਿਲਕੁਲ ਫ੍ਰੀ ਉਹਨਾਂ ਨੇ ਇੱਥੇ ਪਾਕਿਸਤਾਨ ਦੇ ਵਿੱਚ ਪਹੁੰਚ ਕਰਨੀ ਆ ਛਿੱਡੀ ਵੱਡੀ ਗੱਲ ਇਨਸਾਨ ਇਨਸਾਨ ਵਸਦੇ ਆ ਇਹ ਇਨਸਾਨ ਹੀ ਇਹ ਕੋਈ ਫੈਸਲਾ ਕਰ ਸਕਦਾ ਕਾਰੋਬਾਰੀ ਕਰਪਸ਼ਨ ਜ਼ਦਾ ਬੇਈਮਾਨ ਕਸਮ ਦਾ ਬੰਦਾ ਇਹ ਚੀਜ਼ ਇਦਾਂ ਸਟੈਂਡ ਨਹੀਂ ਲੈ ਸਕਦਾ ਦੇਣ ਵਾਲੇ ਵੀ ਰੱਬ ਨੇ ਦੇਖ ਲੋ ਕਿਸ ਤਰ੍ਹਾਂ ਦੇ ਇਨਸਾਨ ਬਣਾਏ ਆ ਮਾਵਾਂ ਨੇ ਕਿਦਾਂ ਦੇ ਸੋਹਣੇ ਸੋਹਣੇ ਪੁੱਤ ਜੰਮੇ ਆ ਜਿਨ੍ਹਾਂ ਦੇ ਅੰਦਰ ਇੱਕ ਜਜ਼ਬਾ ਆ ਇੱਕ ਇੱਕ ਕੰਮ ਕਰਨ ਦੀ ਯਾਨੀ ਇਨਸਾਨਾਂ ਲਈ ਕੰਮ ਕਰਨ ਦੀ ਇੱਕ ਉਹਦੇ ਅੰਦਰ ਇੱਕ ਲਹਿਰ ਪਾਈ ਜਾਂਦੀ ਆ ਉੱਪਰੋਂ ਜਿਹੜੀ ਬ੍ਰਿਟਿਸ਼ ਏਅਰਵੇਜ਼ ਆ ਇਹਨਾਂ ਨੇ ਫ੍ਰੀ ਲੈਣ ਦਾ ਇਹ ਵੀ ਛੋਟਾ ਫੈਸਲਾ ਨਹੀਂ ਹੈਗਾ ਇੱਕ ਪੂਰੇ ਮੁਲਕ ਦੀ ਜਿਹੜੀ ਮਤਲਬ ਇਹ ਕਹ ਲੋ ਵੀ ਇੱਕ ਮੁਤਫਕਾ ਫੈਸਲਾ ਹੋ ਸਕਦਾ ਆ ਬੇਸ਼ੱਕ ਉਹ ਕਿਸੇ ਫਰਦੇਵਾਹ ਦੀ ਏਅਰਲਾਈਨ ਆ ਲੇਕਿਨ ਫੇਰ ਵੀ ਮੈਂ ਸਮਝਦਾ ਕਿ ਬੜਾ ਵੱਡਾ ਫੈਸਲਾ ਆ ਅੱਛਾ ਜੀ 16 ਵੱਡੇ ਕਾਰਟਨ ਭੇਜ ਰਹੇ ਆ ਰਵੀ ਸਿੰਘ ਖਾਲਸਾ ਜੀ ਹੁਣ ਜਿਹੜਾ ਕਿ ਸ਼ਾਰਪੁਰ ਤੋਂ ਕੱਲ੍ਹ ਆ ਸਾਡਾ ਜ਼ਿਲ੍ਹਾ ਵੀ ਸ਼ਾਰਪੁਰਾ ਇਸ ਇਸ ਗੱਲ ਦਾ ਵੀ ਸਾਨੂੰ ਬੜਾ ਫਖਰ ਆ ਕਿ ਸਾਡੇ ਜ਼ਿਲ੍ਹੇ ਦਾ ਬੰਦਾ ਰੱਬ ਨੇ ਏਡੀ 25 ਸਤਾ ਤੇ ਬਚਾਇਆ ਆ 16 ਵੱਡੇ ਕਾਰਟਰ ਵਿੱਚ 14 ਜਿਹੜੇ ਨਾ ਉਹ ਤੰਬੂ ਆ ਜਿਹਨਾਂ ਨੂੰ ਆਪਾਂ ਟੈਂਟ ਵੀ ਕਹਿ ਲੈਂਦੇ ਆ ਦੋ ਜਿਹੜੇ ਉਹ ਸ਼ੂਜ਼ ਨਵੇਂ ਨਵੇਂ ਸ਼ੂਜ਼ ਆ ਉਹ ਬੜੀਆਂ ਕੰਪਨੀਆਂ ਨੇ ਉੱਥੇ ਉਹਨਾਂ ਨੂੰ ਡੋਨੇਟ ਕੀਤੇ ਆ ਉਹ ਵੀ ਇਨਸ਼ਾਅੱਲਾ ਇੱਕ ਦੋ ਦਿਨਾਂ ਤੱਕ ਜਿਹੜਾ ਉਹਨਾਂ ਮਾਲ ਇੱਥੇ ਆਪਣੇ ਪਹੁੰਚ ਜਾਣਾ ਆ ਉਸ ਤੋਂ ਬਾਅਦ ਫਿਰ ਰਵੀ ਸਿੰਘ ਖਾਲਸਾ ਜੀ ਹੋਣਾ ਨੇ ਜਿਹੜੀਆਂ ਬੜੀਆਂ ਕੰਪਨੀਆਂ ਆ ਉਹ ਮਤਲਬ ਬੱਚਿਆਂ ਦੇ ਕੱਪੜੇ ਜਿਹੜੇ ਬਣਾਉਂਦੀਆਂ ਜੀ ਉਹਨਾਂ ਅੱਗੇ ਅਪੀਲ ਕੀਤੀ ਆ ਕਿ ਇਹ ਜਿਹੜਾ ਨਾ ਸਾਨੂੰ ਤੁਸੀਂ ਕੱਪੜੇ ਜਿਹੜੇ ਡੋਨੇਟ ਕਰੋ ਅਸੀਂ ਜਿਹੜਾ ਪਾਕਿਸਤਾਨ ਪਹੁੰਚਾਈਏ ਦੇਖੋ ਜੀ ਗੱਲ ਇਸ ਤਰ੍ਹਾਂ ਆ ਰਵੀ ਸਿੰਘ ਖਾਲਸਾ ਉਹਨਾਂ ਦੀ ਜ਼ਿੰਦਗੀ ਜਿਹੜੀ ਤੁਹਾਡੇ ਸਾਹਮਣੇ ਇਸ ਤਰ੍ਹਾਂ ਸਾਨੂੰ ਹਰ ਇੱਕ ਨੂੰ ਮੈਂ ਪਹਿਲੇ ਵੀ ਵੀਡੀਓ ਚ ਕਹਿਆ ਸੀ ਸਾਨੂੰ ਹਰ ਇੱਕ ਨੂੰ ਰਵੀ ਸਿੰਘ ਖਾਲਸਾ ਬਣਨਾ ਚਾਹੀਦਾ ਯਾਨੀ ਰਵੀ ਸਿੰਘ ਖਾਲਸਾ ਬਣਨ ਦਾ ਮਤਲਬ ਕਿ ਇਨਸਾਨ ਐਸਾ ਬਣਨਾ ਚਾਹੀਦਾ ਜਿਹੜਾ ਲੋਕਾਂ ਦੇ ਕੰਮ ਆਵੇ ਜਿਹੜਾ ਆਪਣੀ ਜਾਤ ਨੂੰ ਪਿੱਛੇ ਛੱਡ ਕੇ ਅਗਲੇ ਦਾ ਫਾਇਦਾ ਕਰਨ ਦੀ ਕੋਸ਼ਿਸ਼ ਕਰੇ ਬਣ ਸਕਦੇ ਆਪਾਂ ਕੋਈ ਮੁਸ਼ਕਲ ਕੰਮ ਨਹੀਂ ਲੇਕਿਨ ਜਿਹੜੇ ਆਪਣੇ ਅੰਦਰ ਸ਼ੈਤਾਨ ਆਣਾ ਜੀ ਉਹਨਾਂ ਨਾਲ ਸਾਨੂੰ ਲੜਨਾ ਪੈਣਾ ਹੈ ਯਕੀਨਨ ਸ਼ੈਤਾਨ ਜਿਹੜਾ ਉਹ ਫਾਤੇ ਨਹੀਂ ਹੋ ਸਕਦਾ ਤੇ ਇੱਕ ਨੇਕੀ ਕਰਨ ਵਾਲਾ ਬੰਦਾ ਇੱਕ ਅੱਛਾ ਕਰਨ ਵਾਲਾ ਬੰਦਾ ਜਿਹੜਾ ਉਹ ਉਹਨੂੰ ਜ਼ੇਰ ਕਰ ਸਕਦਾ ਹੈ ਅਗਰ ਚਾਵੇ ਤਾਂ ਅੱਛਾ ਜੀ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਇਹ ਜਿਹੜੀਆਂ ਚੀਜ਼ਾਂ ਸਲਾਬ ਦੀ ਵਹਤ ਉਹ ਤਬਾਹ ਕਰੀਆਂ ਹੋ ਗਈਆਂ ਜਿਨ੍ਹਾਂ ਵਿੱਚ ਫਸਲਾਂ ਬਹੁਤ ਸਾਰੀਆਂ ਤਬਾਹ ਹੋ ਗਈਆਂ ਜਾਨਵਰਾਂ ਦੇ ਬਹੁਤ ਸਾਰੇ ਨੁਕਸਾਨ ਹੋ ਰਿਹਾ ਹੈ ਅੱਛਾ ਇਹਦਾ ਆਪਾਂ ਨੂੰ ਰਿਜ਼ਲਟ ਕੀ ਮਿਲਣਾ ਇਹਦਾ ਰਿਜ਼ਲਟ ਹੀ ਮਿਲ ਲਾਂਗੇ ਆ ਪੁੜੀਆਂ ਹਰ ਚੀਜ਼ ਜਿਹੜੀ ਖਾਣ ਪੀਣ ਵਾਲੀ ਤਕਰੀਬਨ ਉਹ ਮਹਿੰਗੀ ਹੋ ਜਾਣੀ ਬਲਕਿ ਮਹਿੰਗੀ ਹੋ ਚੁੱਕੀ ਆ ਸਾਡੇ ਹੁਣ ਇੱਥੇ ਤੁਸੀਂ ਦੇਖ ਲਓ ਜਿਹੜੀਆਂ ਸਬਜ਼ੀਆਂ ਉਹ ਜਿਹੜੀਆਂ ਸਬਜ਼ੀਆਂ ਘਰ ਪਕਦੇ ਆ ਨਾ ਲੜਾਈ ਪੈ ਜਾਂਦੀ ਸੀ ਵੀ ਮੈਂ ਨਹੀਂ ਖਾਣੀ ਕਿਉਂ ਪਕਾ ਲਈ ਆ ਉਹ 250 ਰੁਪਏ 300 ਰੁਪਏ ਕਿਲੋ ਮਿਲਣ ਦੇ ਹੀ ਠੀਕ ਆ ਜੀ ਬਿਲਾ ਸ਼ੁਭਾ ਜਿਹੜੀ ਇਹ ਮਹਿੰਗਾਈ ਹੈ ਔਰ ਜ਼ੋਰ ਫੜ ਰਹੀ ਹੈ ਔਰ ਮੈਂ ਸਮਝਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਫੜਨੀ ਸਾਡੇ ਹੁਣ ਪਾਕਿਸਤਾਨ ਦੇ ਵਿੱਚ ਪਿਛਲੇ ਦਿਨਾਂ ਚ 400 ਰੁਪਏ ਕਿਲੋ ਪਿਆਜ਼ ਜਿਹਨੂੰ ਆਪਾਂ ਗੰਡੇ ਕਹਿੰਨੇ ਆ ਉਹ ਮਿਲੇ ਆ ਠੀਕ ਆ ਜੀ ਤੇ 400 ਰੁਪਏ ਕਿਲੋ ਟਮਾਟਰ ਫਿਰ ਸਾਡੇ ਮੁਲਕਾਂ ਦੀ ਇੱਕ ਹੋਰ ਬੜੀ ਭੈੜਾ ਸਾਡੇ ਆਵਾਮ ਦੀ ਜਿਹੜੀ ਚੀਜ਼ ਮਹਿੰਗੀ ਹੋ ਜਾਂਦੀ ਉਹਦੀ ਖਰੀਦਾਰੀ ਜਿਹੜੀ ਜ਼ਿਆਦਾ ਕਰਨ ਲੱਗ ਪੰਦੇ ਆ ਉਹ ਅੱਲਾ ਦੇ ਉਹ ਬੰਦੇ ਹੋ ਜੇ ਮਹਿੰਗੀ ਹੋ ਗਈ ਤਾਂ ਤੁਸੀਂ ਥੋੜੀ ਥੋੜੀ ਲੈ ਲੈ ਲਓ ਨਾ ਸਟਾਕ ਕਰੋ ਨਾ ਬਹੁਤੀ ਲਓ ਮਹੀਨੇ ਲਈ ਨਾ ਲਓ ਹਫਤੇ ਲਈ ਨਾ ਲਓ ਇੱਕ ਦਿਨ ਲਈ ਲੈ ਲਓ ਅੱਗੋਂ ਫੇਰ ਲੈ ਲਓ ਇਹ ਚੀਜ਼ਾਂ ਖਰਾਬ ਹੋਣ ਤੋਂ ਬਾਅਦ ਜੇ ਤੋ ਖਰਾਬ ਹੋਣੀਆਂ ਸ਼ੁਰੂ ਹੋਣੀਆਂ ਉਹਨਾਂ ਨੇ ਆਪੇ ਫਿਰ ਸਸਤੀਆਂ ਕਰ ਦੇਣੀਆਂ ਮਹਿੰਗਾਈ ਨੂੰ ਆਪਾਂ ਤਾਕਤ ਦਿੰਨੇ ਆਂ ਬਜਾਏ ਉਹਨੂੰ ਕਮਜ਼ੋਰ ਕਰਨ ਦੇ ਚਲੋ ਖੈਰ ਇਹ ਸਿਆਸੀ ਗੱਲਬਾਤ ਆ ਇਹ ਵੀ ਮਾਫੀਆ ਬੈਠਾ ਹੈ ਜਿਹੜਾ ਕਿ ਇੰਤਜ਼ਾਰ 'ਚ ਹੁੰਦਾ ਕਿ ਕੋਈ ਆਫਤ ਆਵੇ ਕੋਈ ਮੁਸੀਬਤ ਆਵੇ ਉਹਨਾਂ ਟਾਈਮ ਦੇ ਵਿੱਚ ਅਸੀਂ ਆਪਾਂ ਚੀਜ਼ਾਂ ਮਹਿੰਗੀਆਂ ਕਰੀ ਹੁਣ ਦੁਕਾਨਦਾਰਾਂ ਨੇ ਦਾਲਾਂ ਮਹਿੰਗੀਆਂ ਕਰਤੀਆਂ ਪਤਾ ਸੁੱਕਾ ਰਾਸ਼ਨ ਜਾਣਾ ਉੱਥੇ ਉਹਨਾਂ ਲਈ ਤੇ ਦਾਲਾਂ ਦੇ ਰੇਟ ਜਿਹੜੇ ਜ਼ਮੀਨ ਤੋਂ ਸਮਾਨ ਤੇ ਚਾਤ ਗੱਲ ਕਰਨ ਮੈਂ ਰਵੀ ਸਿੰਘ ਖਾਲਸਾ ਉਹਨਾਂ ਦੀ ਗੱਲ ਕੀਤੀ ਸੀ ਗੱਲ ਦਾ ਮਕਸਦ ਇਹ ਹੀ ਆ ਵੀ ਇੱਕ ਤੇ ਉਹ ਲੋਕ ਆ ਜਿਹੜੇ ਦੂਰ ਬੈਠੇ ਵੀ ਸਾਡਾ ਸੋਚਣ ਦੇ ਆ ਇੱਕ ਉਹ ਲੋਕ ਆ ਜਿਹੜੇ ਵਿੱਚ ਰਹਿ ਕੇ ਲੁੱਟਣ ਦੇ ਆ ਖੁਦਾ ਦਾ ਖੌਫ ਹੀ ਹੈ ਨੀਗਾ ਮਰਨਾ ਭੁੱਲਿਆ ਆ ਯਾਨੀ ਇਹ ਹੈ ਹੀ ਨਹੀਂ ਵੀ ਰੱਬ ਨੂੰ ਕੀ ਮੂੰਹ ਦਿਖਾਣਾ ਆਖਰ ਮਰਨਾ ਆ 100 ਸਾਲ ਦੇ ਹੋ ਜੀਏ 200 ਸਾਲ ਦੇ ਹੋ ਜੀਏ ਜਿੰਨੇ ਵੀ ਮਰਜੀ ਉਹ ਟਾਈਮ ਲੰਘਦੇ ਦਾ ਨਹੀਂ ਪਤਾ ਲੱਗਣਾ ਵੀ ਮੈਂ 200 ਸਾਲ ਜੀ ਲਿਆ 100 ਸਾਲ ਜੀ ਲਿਆ ਪਰ ਜਦੋਂ ਮਰਨਾ ਉਹਦੋ ਇਹ ਹੀ ਲੱਗਣਾ ਕਿ ਯਾਰ ਮੈਂ ਤੇ ਹਲੇ ਕੱਲ ਆਇਆ ਸੀ ਦੁਨੀਆ ਤੇ ਮੇਰਾ ਟਾਈਮ ਵੀ ਆ ਗਿਆ ਪਰ ਫਿਰ ਇੱਕ ਮਿੰਟ ਨਹੀਂ ਮਿਲਣਾ ਨਾ ਸੋਚਣ ਦਾ ਨਾ ਨੇਕੀ ਕਰਨ ਦਾ ਨਾ ਮਾਫੀ ਮੰਗਣ ਦਾ ਇਸ ਕਰਕੇ ਖਦਾ ਦਾ ਖੌਫ ਕਰੋ ਜਿਹੜੀਆਂ ਚੀਜ਼ਾਂ ਦੇ ਰੇਟ ਹੈਗੇ ਆ ਉਹੀ ਰੇਟ ਰੱਖੋ ਇਹਨਾਂ ਇਹਨਾਂ ਆਫਤਾਂ ਤੋਂ ਇਹਨਾਂ ਮੁਸੀਬਤਾਂ ਤੋਂ ਫਾਇਦਾ ਚੱਕਣ ਦੀ ਕੋਸ਼ਿਸ਼ ਨਾ ਕਰਿਆ ਕਰੋ ਆਪਣੇ ਆਪ ਨੂੰ ਉਸ ਜਗ੍ਹਾ ਤੇ ਰੱਖ ਕੇ ਦੇਖੋਗੇ ਅਗਰ ਅਸੀਂ ਉੱਥੇ ਹੋਈਏ ਤੇ ਸਾਡੇ ਨਾਲ ਮਤਲਬ ਕੀ ਹੋ ਸਕਦਾ ਆ ਟੈਕਨੋਲੋਜੀ ਦੇ ਵਿੱਚ ਇੱਕ ਦੂਜੇ ਨਾਲ ਮੁਕਾਬਲਾ ਕਰੋ ਅਗਰ ਆਪਾਂ ਲਹਿੰਦੇ ਚੜ੍ਹਦੇ ਪੰਜਾਬ ਦੀ ਗੱਲ ਕਰੀਏ ਨਾ ਜਿਸ ਤਰ੍ਹਾਂ ਸਾਨੂੰ ਮੀਡੀਆ ਨੇ ਇੱਕ ਦੂਜੇ ਤੋਂ ਦੂਰ ਕੀਤੀ ਰੱਖਿਆ 70 ਤੋਂ 75 ਸਾਲ ਦੇ ਵਿੱਚ ਵੀ ਇਹ ਦੁਸ਼ਮਣਾਂ ਜੀ ਉਹ ਦੁਸ਼ਮਣਾਂ ਤੁਹਾਨੂੰ ਸਾਡੇ ਦੁਸ਼ਮਣ ਕਹੀ ਜਾਂਦੇ ਸਾਨੂੰ ਤੁਹਾਡੇ ਦੁਸ਼ਮਣ ਕਹੀ ਜਾਂਦੇ ਸੀ ਤਾਂ ਵੀਡੀਓ ਲੋਕਾਂ ਨੇ ਬਣਾਉਣੀਆਂ ਸ਼ੁਰੂ ਕੀਤੀਆਂ ਪਤਾ ਲੱਗਾ ਵੀ ਯਾਰ ਸਾਡੇ ਬਜ਼ੁਰਗਾਂ ਦੀ ਇੱਕ ਦੂਜੇ ਨਾਲ ਸਾਂਝ ਕਿੰਨੀ ਸੀਗੀ ਕਿੰਨਾ ਇੱਕ ਦੂਜੇ ਦੇ ਨਾਲ ਇਹ ਪਿਆਰ ਮੁਹੱਬਤ ਨਾਲ ਰਹਿੰਦੇ ਸੀਗੇ ਪਿਆਵਾਂ ਸ਼ਾਦੀਆਂ ਤੇ ਇਹਨਾਂ ਦੇ ਇਕੱਠ ਹੁੰਦੇ ਸੀਗੇ ਖੁਸ਼ੀ ਗਮੀ ਇਹਨਾਂ ਦੀ ਸਾਂਝੀ ਹੁੰਦੀ ਸੀ ਨਈ ਤਾਂ ਇਹਨਾਂ ਨੇ ਤਾਂ ਸਾਡੀ ਪੌਣੀ ਸਦੀ ਜਿਹੜੀ ਉਹ ਇਸੇ ਵਹਿਮ ਦੇ ਵਿੱਚ ਹੀ ਮਤਲਬ ਲੋਕਾਂ ਨੂੰ ਪਰੇ ਕੀਤੀ ਰੱਖਿਆ ਪਰ ਸ਼ੁਕਰ ਹੈ ਕਿ ਹੁਣ ਉਹ ਵਹਿਮ ਟੁੱਟ ਗਿਆ। ਉਹ ਜਿਹੜਾ ਮਾਮਲਾਤ ਆ ਨਾ ਉਹ ਜਿਹੜੇ ਹੁਣ ਸਹੀ ਹੋਣਾ ਸ਼ੁਰੂ ਹੋ ਗਏ ਆ ਉਹਦਾ ਹੀ ਨਤੀਜਾ ਆ ਕਿ ਚੜ੍ਹਦੇ ਪੰਜਾਬ ਦੇ ਸਾਡੇ ਦੁੱਖ ਦੇ ਵਿੱਚ ਸਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੇ ਔਰ ਇੰਤਜ਼ਾਰ ਕਰਦੇ ਆ ਕਿ ਕਦੋਂ ਸਾਨੂੰ ਇਜਾਜ਼ਤ ਮਿਲੇ ਤੇ ਅਸੀਂ ਆਪਣੇ امدਾਦੀ ਸਮਾਨ ਜਿਹੜੇ ਆ ਨਾ ਉਹ ਤੁਹਾਡੇ ਲਹਿੰਦੇ ਪੰਜਾਬ ਵਾਲਿਆਂ ਦੇ ਸਪੁਰਦ ਕਰੀਏ। ਇਹ ਆ ਜਜ਼ਬਾ, ਇਹ ਆ ਖੂਨ ਦਾ ਰਿਸ਼ਤਾ। ਠੀਕ ਹੈ ਜੀ ਪੰਜਾਬੀਆਂ ਦਾ ਇੱਕ ਆਪਣਾ ਸਾਰਿਆਂ ਰਿਸ਼ਤਿਆਂ ਤੋਂ ਹਟ ਕੇ ਇੱਕ ਪੰਜਾਬੀ ਹੋਣ ਦਾ ਸਾਡਾ ਰਿਸ਼ਤਾ ਵੀ ਹੈ ਜਿਹੜਾ ਮਰਦੇ ਦਮ ਤੱਕ ਨਹੀਂ ਖੜੀ ਜਦੋਂ ਪੰਜਾਬੀ ਮੁੱਕੂਗੀ ਉਦੋਂ ਹੀ ਮੁੱਕਣਾ ਜਿੰਨੀ ਦੇਰ ਪੰਜਾਬੀ ਪੰਜਾਬ ਹੈਗੇ ਆ ਤੇ ਨਹੀਂ ਮੁੱਕ ਸਕਦਾ ਇਸ ਕਰਕੇ ਇਹਨਾਂ ਨੇ ਪੰਜਾਬਾ ਨੂੰ ਵੀ ਵੰਡਣਾ ਸ਼ੁਰੂ ਕਰ ਦਿੱਤਾ ਹਿੱਸਿਆਂ 'ਚ ਵੰਡ ਦਿੱਤਾ ਹੁਣ ਜੇ ਆਪਾਂ ਗੱਲ ਕਰੀਏ ਮੁਸਲਮਾਨ ਮਾਲਕ ਦੀ ਪੀਪੇ ਵੀ ਮੁਸਲਮਾਨ ਸਾਡੀ ਮਦਦ ਕਰਨ ਅਸੀਂ ਤਾਂ ਮੁਸਲਮਾਨ ਆ ਉਹ ਸੇਖਾ ਹਿੰਦੂ ਆ ਹੁਣ ਤੁਸੀਂ ਮੁਸਲਮਾਨਾਂ ਦਾ ਹਿਸਾਬ ਲਾ ਲਓ ਬਾਹਰ ਦੇ ਮੁਲਕ ਕਿੰਨੇ ਅਮੀਰ ਆ ਮੁਸਲਮਾਨ ਇੰਨਾ ਖੁੱਲੇ ਆਮ ਨਹੀਂ ਹੱਲਪ ਕੀਤੀ سپورਟ ਨਹੀਂ ਕੀਤੀ ਅੰਦਰੋਂ ਗਤੀ ਹਕੂਮਤਾਂ ਦੇ ਰਾਹੀਂ ਕੀਤੀ ਹੋਊਗੀ ਤਾਂ ਉਹ ਵੀ ਮੇਰੇ ਖਿਆਲ ਵਿੱਚ ਗਰੀਬ ਦੇ ਹੱਦ ਤੱਕ ਪਹੁੰਚਦੀ ਹੋਊਗੀ ਖਾਲਸਾ ਏਡ ਦੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਜਿਹੜੇ ਆ ਨਾ ਆਪਣੀ ਟੀਮ ਭੇਜ ਕੇ ਅਸਲ ਹੱਕਦਾਰਾਂ ਤੱਕ ਇਹ ਚੀਜ਼ ਪਹੁੰਚਾਉਂਦੇ ਆ ਹੁਣ ਸਾਡੇ ਨਰਸ ਢੀਲੂ ਸਾਹਿਬ ਮੇਰੇ ਵੱਡੇ ਵੀਰ ਉਹਨਾਂ ਨੂੰ ਉੱਥੇ ਉਹਨਾਂ ਨੇ ਭੇਜਿਆ ਪੰਜਾਬੀ ਲਹਿਰ ਟੀਮ ਨੂੰ ਉਹਨਾਂ ਨੇ ਉੱਥੇ ਆਪਣਾ ਦਿਨ ਰਾਤ ਇੱਕ ਲਾਇਆ ਕੰਮ ਕੀਤਾ ਔਰ ਦੱਸਿਆ ਵੀ ਆ ਵੀ ਅਸੀਂ ਜਿਹੜੀ ਚੀਜ਼ ਜਿੰਨਾ ਤੱਕ ਪਛਾਣੀ ਚਾਹੀਦੀ ਸੀ ਉਹਨਾਂ ਤੱਕ ਪਛਾਣਨ ਦੀ ਕੋਸ਼ਿਸ਼ ਕੀਤੀ ਆ ਬਾਕੀ ਰੱਬ ਦੇ ਕੰਮ ਆ ਲੇਕਿਨ ਕੋਸ਼ਿਸ਼ ਇਨਸਾਨ ਦੇ ਜ਼ਿੰਮੇ ਕੋਸ਼ਿਸ਼ ਆ ਵੀ ਕੋਸ਼ਿਸ਼ ਕਰੋ ਤੁਸੀਂ ਠੀਕ ਆ ਜੀ ਤੇ ਇਹ ਜਿਹੜੇ ਮੁਸਲਮਾਨ ਮਾਲਕ ਜਿਹਨਾਂ ਨੂੰ ਅਸੀਂ ਭਾਈ ਕਹਿੰਨੇ ਆ ਆਪਣੇ ਇਹਨਾਂ ਦੀ ਸਾਡੇ ਨਾਲ ਸਾਂਝ ਕੀ ਆ ਜੀ ਸਾਂਝ ਇਹ ਹੀ ਆ ਵੀ ਨਾ ਤੇ ساری ਜ਼ਿੰਦਗੀ ਸਾਨੂੰ ਆਪਣੀ ਉੱਥੇ ਨੈਸ਼ਨੈਲਿਟੀ ਦਿੰਦੇ ਆ ਭਾਵੇਂ 100 ਸਾਲ ਉੱਥੇ ਰਹਿ ਲਓ ਉਹਨਾਂ ਨੇ ਨਾ ਹੈ ਆਪਣੀ ਕਿਸੇ ਬੱਚੀ ਨਾਲ ਸ਼ਾਦੀ ਕਰਨ ਮੰਨਦੇ ਆ ਇਹ ਤੇ ਹਾਲਾਤ ਆ ਨਾਰਾ ਮਾਰੋ ਇਨਸਾਨੀਅਤ ਦਾ ਇਨਸਾਨੀਅਤ ਅਗਰ ਤੁਹਾਡੇ ਅੰਦਰ ਹੈਗੀ ਆ ਤੇ ਤੁਹਾਡਾ ਸਾਰਾ ਸਾਰੀ ਦੁਨੀਆ ਹੀ ਤੁਹਾਡੀ ਆਪਣੀ ਅਗਰ ਤੁਹਾਡੇ ਇਨਸਾਨੀਅਤ ਨਹੀਂ ਹੈਗੀ ਫਿਰ ਤੁਸੀਂ ਆਪਣਿਆਂ ਦੇ ਵੀ ਆਪਣੇ ਨਹੀਂ ਹੈਗੇ ਠੀਕ ਹੈ ਨਾ ਜੀ ਉਹ ਆਪਣੇ ਮਫਾਦ ਤੱਕ ਆਪਣੇ ਹੋਣਗੇ ਉਸ ਤੋਂ ਇਲਾਵਾ ਆਪਣਾ ਕੋਈ ਰਿਸ਼ਤਾ ਨਹੀਂ ਜਿੰਨੀ ਦੇਰ ਮਫਾਦ ਆ ਤੁਸੀਂ ਅਗਲੇ ਦੇ ਮੁਤਾਬਕ ਚੱਲਦੇ ਆ ਉਹ ਤੁਹਾਡੇ ਨਾਲ ਠੀਕ ਆ ਜਿਉਂ ਹੀ ਉਹਦੀ ਲਾਈਨ ਤੋਂ ਹਟ ਕੇ ਤੁਸੀਂ ਗੱਲਬਾਤ ਕੀਤੀ ਗੱਲ ਖਤਮ ਗੁਰਦੁਆਰਿਆਂ ਵਿੱਚ ਐਲਾਨ ਕਰਕੇ ਬਾਹਰ ਦੇ ਮੁਲਕਾਂ ਵਿੱਚ ਇਹਨਾਂ ਨੇ ਲੱਖਾਂ ਰੁਪਈਆ ਮਿੰਟਾਂ ਸੈਂਟਾਂ 'ਚ ਇਕੱਠਾ ਕੀਤਾ ਕੀ ਸੀ ਸਿਰਫ ਇੱਕ ਪੰਜਾਬੀ ਹੋਣ ਦੇ ਨਾਤੇ ਨਾ ਕਿ ਯਾਰ ਸਾਡੇ ਭਾਈ ਆ ਤੇ ਅਗਰ ਹੁਣ ਸੱਚੀ ਗੱਲ ਕੀਤੀ ਜਾਵੇ ਤਾਂ ਫਿਰ ਉਹ ਲਗਣੀ ਕੌੜੀ ਨਹੀਂ ਸਮਝ ਆਣੀ ਹੈਗੀ ਸਾਡੇ ਨੇ ਅਜੇ ਤੱਕ ਮੇਰੇ ਨੇ ਖਿਆਲ ਪੇ ਸਾਡੇ ਇਸ ਤਰ੍ਹਾਂ ਕਿਸੇ ਗੈਰ ਮذਬਲੀ ਪੈਸੇ ਇਕੱਠੇ ਕੀਤੇ ਹੋ ਬਹੁਤ ਘੱਟ ਜਿਕੇ ਤੇ ਬਾਈ ਚਾਂਸ ਰੀਅਰ ਚਾਂਸ ਹੋਇਆ ਵੀ ਹੋਊਗਾ ਤਾਂ ਮੇਰੇ ਨਹੀਂ ਲੰਚੇਗਾ 45 ਦੀ ਬਣ ਤੋਂ ਤਕਰੀਬਨ ਕੁ 75 ਸਾਲ ਬਾਅਦ ਸਾਨੂੰ ਇਹ ਅਹਿਸਾਸ ਹੋਇਆ ਕਿ ਸਾਡੇ ਖਿਲਾਫ ਸਾਜ਼ਿਸ਼ ਕੀਤੀ ਗਈ ਸੀ ਔਰ ਸਾਨੂੰ ਇੱਕ ਦੂਜੇ ਤੋਂ ਵੱਖ ਕੀਤਾ ਗਿਆ ਸੀ ਔਰ ਉਸ ਤੋਂ ਬਾਅਦ ਨਫ਼ਰਤ ਦਾ ਜ਼ਹਿਰ ਮੀਡੀਆ ਨੇ ਪਾਇਆ ਇਹ ਨੇੜੇ ਨਾ ਹੋ ਠੀਕ ਆ ਮੁਲਕ ਬਣ ਗਏ ਸੀ ਮੁਲਕ ਬਣ ਜਾਂਦੇ ਆ ਪਰ ਮੁਲਕ ਬਣਨ ਤੋਂ ਬਾਅਦ ਇੰਨੀ ਨਫ਼ਰਤ ਜਿਹੜੀ ਉਹ ਪੈਦਾ ਕੀਤੀ ਗਈ ਸੀ ਉਹਦਾ ਏਸੀਸੀ ਵੀ ਇਹਨਾਂ ਦੀ ਜ਼ੁਬਾਨ ਇੱਕ ਆ ਇਹਨਾਂ ਦਾ ਕਲਚਰ ਇੱਕ ਆ ਇਹ ਇੱਕ ਇੱਕ ਦੂਜੇ ਦੀ ਗੱਲ ਨੂੰ ਸਮਝਦੇ ਇਹਨਾਂ ਦੀਆਂ ਸਾਂਝਾਂ ਬਹੁਤ ਗੂੜੀਆਂ ਆ ਇਹਨਾਂ ਨੇ ਫੇਰ ਇੱਕ ਹੋ ਜਾਣਾ ਕਿਉਂ ਨਾ ਕੋਈ ਇਹੋ ਜਿਹਾ ਕੰਮ ਕੀਤਾ ਜਾਵੇ ਜਿਹੜਾ ਇਹ ਇੱਕ ਦੂਜੇ ਦੀ ਸ਼ਕਲ ਦੇਖਣ ਤੋਂ ਨਫ਼ਰਤ ਕਰਨ ਇੱਕ ਦੂਜੇ ਨਾਲ ਬੋਲਣ ਤੋਂ ਹੀ ਜਾਂਦੇ ਲੱਗਾ ਪਰ ਉਹਨਾਂ ਨੇ ਕੀਤਾ ਪਰ ਅਸੀਂ ਉਹਦੀ ਪਿੰਡ ਚੜ੍ਹੇ ਅੱਜ ਸਾਡੀਆਂ ਕਿੰਨੀਆਂ ਨਸਲਾਂ ਜਿਹੜੀਆਂ ਸਾਡੇ ਕਿੰਨੇ ਬਜ਼ੁਰਗ ਜਿਹੜੇ ਉਹ ਇਸ ਥਾਂਗ ਦੇ ਵਿੱਚ ਹੀ ਦੁਨੀਆ ਤੋਂ ਚਲੇ ਗਏ ਆ ਕਿ ਯਾਰ ਅਸੀਂ ਆਪਣੇ ਦੇਸ਼ ਨ ਜਾਣਾ ਸੀ ਆਪਣਾ ਦੇਸ਼ ਦੇਖਣਾ ਬਹੁਤ بڑا ਦੁੱਖ ਤੁਸੀਂ ਆਪਣੇ ਆਪ ਨੂੰ ਰੱਖ ਕੇ ਦੇਖੋ ਉੱਥੇ ਵੀ ਕਿਸ ਤਰ੍ਹਾਂ ਆਪਣੇ ਭਰੇ ਘਰ ਛੱਡ ਕੇ ਅਚਾਨਕ ਕੈਦ ਵਿੱਚ ਚਲੋ ਉੱਠੋ ਅਚਾਨਕ ਤੇ ਜੇ ਕਿਸੇ ਨੂੰ ਬੰਦਾ ਕਹੇ ਚੱਲ ਆਪਾਂ ਸ਼ਹਿਰ ਨੂੰ ਚਲੀਏ ਉਹ ਨਹੀਂ ਜਾਣਾ ਤੇ ਉਹਦੀ ਤਿਆਰੀ ਮਤਲਬ ਨਹੀਂ ਹੁੰਦੀ ਉਹ ਕਹਿ ਦਊਗਾ ਨਹੀਂ ਯਾਰ ਦੇਖੋ ਤਾਂ ਪਰ ਉੱਥੇ ਤਾਂ ਟਾਈਮ ਦੀ ਗੱਲ ਹੀ ਕੋਈ ਨਹੀਂ ਸੀ ਉੱਥੇ ਤਾਂ ਆਪਣੀ ਇਹ ਕਿਆਮਤ ਦਾ ਮੰਜ਼ਰ ਸੀ ਕਿ ਆਪਣੀ ਜਾਨ ਜਿਹੜੀ ਨਾ ਉਹ ਬਚਾਣੀ ਔਖੀ ਹੋਈ ਪਈ ਸੀ ਮੌਜੂਦਾ ਟਾਈਮ ਦੇ ਵਿੱਚ ਐਡਮਿਨਿਸਟ੍ਰੇਸ਼ਨ ਲਈ ਬਹੁਤ بڑا ਚੈਲੰਜ ਆ ਕਰਪਸ਼ਨ ਵੀ ਖੁੱਲ ਕੇ ਹੋਣੀ ਆ ਪਰ ਰੱਬ ਸਭ ਨੂੰ ਅਕਲ ਦੇਵੇ ਤੇ ਇਹ ਸਮਝਣ ਦੀ ਤੋਫੀਕ ਦੇਵੇ ਕਿ ਯਾਰ ਨਹੀਂ ਕਿ ਕਿਹਨਾਂ ਦਾ ਆਪਾਂ ਮਾਲ ਖਾਣਾ ਅੱਲਾ ਨਾ ਕਰੇ ਸਾਡੇ ਤੇ ਮੁਸੀਬਤ ਪੈ ਜਾਵੇ ਜਾਂ ਅਸੀਂ ਮਤਲਬ ਇਸ ਤਰ੍ਹਾਂ ਇਦਾਂ ਦੇ ਹਾਲਾਤਾਂ 'ਚ ਆ ਜਾਈਏ ਤਾਂ ਕੀ ਬਣੂਗਾ ਮਹੱਲਾਂ ਦੇ ਮਾਲਕ ਜਿਹੜੇ ਅੱਜ ਲੈਨ 'ਚ ਲਾ ਕੇ ਰੋਟੀ ਖਾਂਦੇ ਐ ਇਸ ਟਾਈਮ ਸਭ ਨੂੰ ਆਪਣੇ ਮਤਲਬ ਨੂੰ ਭੁੱਲ ਕੇ ਲੋਕਾਂ ਦੀ ਭਲਾਈ ਕਰਨ ਲਈ ਆਪਣੇ ਅੰਦਰ ਦੇ ਲਾਲਚ ਨੂੰ ਖਤਮ ਕਰਨਾ ਪੈਣਾ ਖਤਮ ਕਰਨਾ ਵੀ ਚਾਹੀਦਾ ਆ ਸਬਜ਼ੀਆਂ ਦੇ ਰੇਟ ਕਿਤੇ ਦੀ ਕਿਤੇ ਪਹੁੰਚ ਗਏ ਅੱਗੋਂ ਮਾਫੀਆ ਦੀ ਮਨਮਰਜ਼ੀ ਉਹ ਆਪਣੀ ਮਰਜ਼ੀ ਦੇ ਰੇਟ ਲਾ ਰਹੇ ਆ ਕਦਾ ਦਾ ਖੌਫ ਹੀ ਕੋਈ ਨਹੀਂ ਹੈਗਾ ਮਰਨਾ ਭੁੱਲਿਆ ਆ ਸਾਡਾ ਸਭ ਤੋਂ ਵੱਡਾ ਆਲਮੀਆਂ ਇਹ ਆ ਕਿ ਅਸੀਂ ਅਫਸੋਸ ਜਿਹੜਾ ਨਾ ਹਮੇਸ਼ਾ ਲੰਘੇ ਟਾਈਮ ਦਾ ਕਰਦੇ ਆਂ ਮਤਲਬ ਹੁਣ 47 ਦਾ ਟਾਈਮ ਲੰਘਿਆ ਸੀ ਉਹਦਾ ਅਫਸੋਸ ਅਸੀਂ ਕਰਨਦੇ ਆਂ ਵੀ ਯਾਰੇ ਕੀ ਹੋ ਗਿਆ ਸੀ ਕਿੱਦਾਂ ਅਸੀਂ ਇੱਕ ਦੂਜੇ ਨੂੰ ਮਾਰਦੇ ਉਹਨਾਂ ਦਾ ਗੁਨਾਹ ਕੀ ਸੀ ਨਾ ਮਰਨ ਵਾਲੇ ਨੂੰ ਪਤਾ ਸੀ ਵੀ ਮੈਨੂੰ ਕੌਣ ਮਾਰਨ ਡਿਆ ਤੇ ਕਿਉਂ ਮਾਰਨ ਡਿਆ ਨਾ ਮਾਰਨ ਵਾਲੇ ਨੂੰ ਪਤਾ ਸੀ ਤੇ ਮੈਂ ਕਿਹਨੂੰ ਮਾਰਨ ਡਿਆ ਇਹਦਾ ਕਸੂਰ ਕੀ ਬਹੁਤ देर ਬਾਅਦ ਅਫਸੋਸ ਹੋਇਆ ਲੇਕਿਨ ਸਾਨੂੰ ਅਫਸੋਸ ਜਿਹੜਾ ਨਾ ਮੌਕੇ ਤੇ ਕਰਨਾ ਚਾਹੀਦਾ ਮੌਕੇ ਤੇ ਸਾਨੂੰ ਪਤਾ ਹੋਣਾ ਚਾਹੀਦਾ ਕਿ ਇਹ ਅਸੀਂ ਗਲਤ ਕਰਨ ਦੇ ਆ ਜਾਂ ਸਹੀ ਕਰਨ ਦੇ ਪਤਾ ਹੁੰਦਾ ਆ ਪਰ ਕਈ ਵਾਰੀ ਮੈਂ ਜਿਹੜੀ ਅੱਗੇ ਆ ਜਾਂਦੀ ਹੈ ਬੰਦਾ ਉਹਦਾ ਉਹਨੂੰ ਰੀਅਲਾਈਜ਼ ਨਹੀਂ ਕਰਦਾ ਹੈਗਾ ਉਹਨੂੰ ਮੰਨਣ ਲਈ ਤਿਆਰ ਨਹੀਂ ਹੁੰਦਾ ਕਿ ਮੈਂ ਗਲਤ ਕਰ ਰਿਹਾ ਆ ਸਾਡੇ ਹੁਣ ਤੋਂ ਇੱਥੇ ਕਈ ਵਾਰੀ ਬੰਦੇ ਰਿਟਾਇਰ ਹੋ ਜਾਂਦੇ ਆ ਰਿਟਾਇਰ ਹੋਣ ਤੋਂ ਬਾਅਦ ਕਈ ਵਿਭਾਗ ਜਿਨ੍ਹਾਂ ਵਿੱਚ ਕ੍ਰਾਪਸ਼ਨ ਖੁੱਲ ਕੇ ਹੁੰਦੀ ਆ ਉਹਨਾਂ ਵਿੱਚ ਵੀ ਰਿਟਾਇਰ ਹੁੰਦੇ ਆ ਅਗਰ ਉਹ ਆਪਣੀ ਦੌਰਾਨੇ ਮੁਲਾਜ਼ਮਤ ਫਰਾਉਨੀਤ ਨਾ ਕਰਨ ਤੇ ਹੋ ਸਕਦਾ ਬਹੁਤ ਸਾਰੇ ਲੋਕਾਂ ਦਾ ਭਲਾ ਹੋ ਜਾਵੇ ਬਹੁਤ ਸਾਰੇ ਲੋਕ ਉਹਨਾਂ ਨੂੰ ਦੁਆਵਾਂ ਦੇਣ ਬਹੁਤ ਸਾਰੇ ਲੋਕ ਉਹਨਾਂ ਉਹਨਾਂ ਬਾਰੇ ਅੱਛੀ ਸੋਚ ਰੱਖਣ ਪਰ ਇਹ ਹੈ ਕਿ ਉਹ ਦੌਰਾਨੇ ਮੁਲਾਜ਼ਮਤ ਫਰਾਉਨ ਹੁੰਦੇ ਲੇਕਿਨ ਜਦ ਰਿਟਾਇਰ ਹੋ ਜਾਂਦੇ ਫਿਰ ਹਾਜੀ ਬਣ ਜਾਂਦੇ ਆ ਤੇ ਮਸੀਤ ਦਾ ਖੜਾ ਨਹੀਂ ਛੱਡਦੇ ਫਿਰ ਮਾਫੀਆਂ ਮੰਗਦੇ ਆ ਪਤਾ ਨਹੀਂ ਮੰਗਦੇ ਵੀ ਕਿ ਨਹੀਂ ਮੰਗਦੇ ਪਰ ਮੇਰਾ ਖਿਆਲ ਹੈ ਕਿ ਆਪਾਂ ਨੂੰ ਜਦੋਂ ਸਾਹਬੇ ਇਖਤਿਆਰ ਆਪਾਂ ਹੋਈਏ ਨਾ ਉਦੋਂ ਸੌਹੁਲਤ ਦੇਣੀ ਚਾਹੀਦੀ ਔਰ ਦੇ ਵੀ ਆਪਾਂ ਦੇ ਸਕਦੇ ਆ ਮੈਨੂੰ ਇੱਕ ਛੋਟਾ ਜਿਹਾ ਵਾਕਿਆ ਸੁਣਾ ਸਾਡੇ ਪਿੰਡ ਦਾ ਮੁੰਡਾ ਪਿਛਲੇ ਦਿਨਾਂ ਚ ਇੱਕ ਐਕਸੀਡੈਂਟ ਹੋ ਗਿਆ ਲਾਲਪੁਰ ਜਾਂਦੇ ਹਾਂ 41 ਬੰਦੇ ਮਰੇ ਉਹ ਦੋ ਗੱਡੀਆਂ ਦਾ ਐਕਸੀਡੈਂਟ ਹੋ ਰਿਹਾ ਸੀ 41 ਬੰਦੇ ਮਰੇ ਇੱਕ ਰਕਸ਼ੇ ਵਿੱਚ 7 ਬੰਦੇ ਸੀ ਤੇ ਇੱਕ ਮੋਟਰਸਾਈਕਲ ਵਾਲੇ ਉਹ ਮੋਟਰਸਾਈਕਲ ਨੂੰ ਬਚਾਉਂਦੇ ਆਂ ਬਚਾਉਂਦੇ ਆਪਸ ਵਿੱਚ ਉਹਨਾਂ ਦੀ ਟੱਕਰ ਲੱਗ ਗਈ ਅੱਛਾ ਉਹ ਮੁੰਡਾ ਦੱਸਦਾ ਕਿ ਮੈਂ ਉਹਦਾ ਚੂਲਾ ਟੁੱਟ ਗਿਆ ਸੀ ਹੁਣ ਚੂਲਾ ਟੁੱਟਿਆ ਵੀ ਬੰਦਾ ਹਿਲਣ ਜੋਗਾ ਨਹੀਂ ਆਂਦਾ ਕਹਿੰਦਾ ਮੇਰੇ ਮੇਰੇ ਹੱਥ ਦੀ ਪਹੁੰਚ ਤੋਂ ਥੋੜਾ ਜਿਹਾ ਦੂਰ ਮੇਰਾ ਮੋਬਾਈਲ ਪਿਆ ਸੀ ਤੇ ਮੈਂ ਬੰਦੇ ਨੂੰ ਕਹਾ ਯਾਰ ਮੈਨੂੰ ਮੋਬ ਪਹਿਲਾ ਐਕਸੀਡੈਂਟ ਹੋ ਗਿਆ ਉਸ ਬੰਦੇ ਨੇ ਮੋਬਾਈਲ ਫੜ ਕੇ ਉਹਨੂੰ ਚੱਕ ਕੇ ਦੇਣ ਦੀ ਵੇ ਰਫੂ ਚੱਕਰ ਹੋ ਗਿਆ ਨਿਕਲ ਗਿਆ ਸੋਚੋ ਜਦ ਇਹੋ ਜਿਹੇ ਹਾਲਾਤ ਹੋਣ ਤੇ ਉਹ ਬੰਦੇ ਦੇ ਅੰਦਰ ਕਿੱਥੇ ਉਹਦੀ ਇਮਾਨਦਾਰੀ ਰੱਤੀ ਵੀ ਨਹੀਂ ਹੋਣੀ ਉਹਦੇ ਅੰਦਰ ਇੰਨਾ ਵੀ ਅਹਿਸਾਸ ਨਹੀਂ ਹੋਇਆ ਮੋਬਾਈਲ ਕਿੰਨੇ ਦਾ ਹੋਊਗਾ 10000 20000 40000 ਲੱਖ ਰੁਪਏ ਦਾ ਹੋਏਗਾ ਯਾਰ ਜੇ ਤੈਨੂੰ ਪਤਾ ਲਜਾਰਾ ਤੂੰ ਕਾਲ ਕਰਾ ਕੇ ਫੇਰ ਬਿਸ਼ੱਕ ਉਹਨੂੰ ਖੋ ਕੇ ਲੈ ਜਾ ਉਹਨੇ ਵਿਚਾਰੇ ਕਿਹੜਾ ਉੱਠਣਾ ਪਰ ਨਹੀਂ ਹਮੇਸ਼ਾ ਮੁਸੀਬਤ ਦੇ ਟਾਈਮ ਮਜਬੂਰੀ ਤੋਂ ਫਾਇਦਾ ਚੁੱਕਣ ਵਾਲੇ ਲੋਕ ਜਿਹੜੇ ਹਨ ਉਹਨਾਂ ਦੀ ਤਾਦਾਦ ਬਹੁਤ ਜ਼ਿਆਦਾ ਔਰ ਨੇਕੀ ਕਰਨ ਵਾਲੇ ਲੋਕ ਜਿਹੜੇ ਬਹੁਤ ਘੱਟ ਆ ਪਰ ਹਮੇਸ਼ਾ ਜ਼ਿਕਰ ਅੱਛਾ ਨੇਕੀ ਕਰਨ ਵਾਲਿਆਂ ਦਾ ਹੀ ਹੋਇਆ ਅੱਜ ਅਸੀਂ 47 ਦੀਆਂ ਵੀਡੀਓ ਰਿਕਾਰਡ ਕਰੀ ਦੀਆਂ ਤੇ ਜਿਨ੍ਹਾਂ ਨੇ ਉਸ ਵਕਤ ਨੇਕੀ ਕੀਤੀ ਅੱਜ ਲੋਕ ਉਹਨਾਂ ਦੇ ਸਿਰ ਤੇ ਪੱਗ ਬੰਨਦੇ ਆ ਉਹਨੂੰ ਅੱਛੇ ਲਫ਼ਜ਼ਾਂ ਨਾਲ ਯਾਦ ਕਰਦੇ ਉਹ ਵੀਡੀਓ ਲੱਖਾਂ ਬੰਦਾ ਦੇਖਦਾ ਆ ਲੱਖਾਂ ਬੰਦਾ ਦੇਖ ਕੇ ਉਸ ਖਾਨਦਾਨ ਨੂੰ ਦਵਾ ਦਿੰਦਾ ਆ ਯਾਰ ਉਹਦੀ ਇਲਾਦ ਵਿੱਚ ਖੁਸ਼ ਹੁੰਦੀ ਵੀ ਸਾਡੇ ਦਾਦੇ ਨੇ ਇਹ ਕੰਮ ਕੀਤਾ ਸੀ ਤਾਂ ਸਾਡੇ ਸਿਰ ਤੇ ਪੱਗ ਬੰਨੀ ਆ ਤੇ ਉਹ ਜੇ ਲੋਕ ਵੀ ਹੈਗੇ ਜਿਨ੍ਹਾਂ ਦੇ ਦਾਦਿਆਂ ਨੇ ਪਰਦਾਦਿਆਂ ਨੇ ਇਹ ਕੰਮ ਮਾੜੇ ਕੰਮ ਕੀਤੇ ਤਾਂ ਉਹ ਵਿਚਾਰੇ ਮੂੰਹ ਦੁਕਾਨ ਜੋਗੇ ਨਹੀਂ ਰਹਿੰਦੇ ਜਦੋਂ ਅਗਲੇ ਜ਼ਿਕਰ ਕਰਦੇ ਕਿ ਫਲਾਮ ਬੰਦੇ ਨੇ ਸਾਡੀ ਯਾ ਕੀਤਾ ਸੀ ਤਾਂ ਸਾਡੇ ਨਾਮ ਬਿਜਾਤੀ ਕੀਤੀ ਸੀ ਕਰਤਾਰ ਜਿੰਦਾ ਰਹਿ ਜਾਂਦਾ ਆ ਸ਼ਾਪ ਲੱਗਦੀ ਆ ਚੰਗੀ ਲਵਾ ਲੋ ਮਾੜੀ ਲਾ ਲੋ ਇਨਸਾਨ ਦਾ ਮਾਜ਼ੀ ਉਹਦੀ ਜਾਨ ਛੇਤੀ ਨਹੀਂ ਛੱਡਦਾ ਇਸ ਕਰਕੇ ਮਾਜ਼ੀ ਦੇ ਆਪਣੇ ਤੁਹਾਡੇ ਜਿਹੜੀ نسل ਆ ਤੁਹਾਡੇ ਮਾਜ਼ੀ ਨੂੰ ਯਾਦ ਕਰਕੇ ਫਖਰ ਕਰਿਆ ਕਰੇ ਅਫਸੋਸ ਨਾ ਕਰਿਆ ਕਰੇ ਸਿਰ ਨਾ ਝੁਕਾਇਆ ਕਰੇ ਇਹੀ ਪੈਗਾਮ ਆ ਇਹੀ ਸਨੇਹਾ ਆ ਇਹੀ ਸਾਡੀ ਸੋਚ ਆ ਇਹੀ ਕੰਮ ਕਰ ਰਹੇ ਆ ਕਿ ਹਮੇਸ਼ਾ ਪਿਆਰ ਨੂੰ ਵਧਾਣਾ ਆਪਾਂ ਨਫ਼ਰਤ ਨੂੰ ਖਤਮ ਕਰਨਾ ਆ ਇਸ ਇਨਸ਼ਾਅੱਲਾ ਕੋਸ਼ਿਸ਼ ਦੇ ਵਿੱਚ ਰੱਬ ਸਾਨੂੰ ਕਾਮਯਾਬੀ ਵੀ ਦੇ ਰਿਹਾ ਆ ਬਹੁਤ ਸਾਰੇ ਜਿਹੜੇ ਵੀਰ ਭਰਾ ਸਾਡੀ ਇੱਕ ਕਾਲ ਤੇ ਸਾਡੀ ਹਾਂ ਨਾ ਹਾਂ ਮਣਾਉਂਦੇ ਆ ਸਾਡੇ ਕੰਮ ਆਉਂਦੇ ਆ ਇਸ ਚੀਜ਼ ਦਾ ਅਸੀਂ ਰੱਬ ਦਾ ਵੀ ਸ਼ੁਕਰ ਅਦਾ ਕਰਦੇ ਆ ਪਰ ਆਪਣੇ ਵੀਰਾਂ ਦਾ ਵੀ ਸ਼ੁਕਰ ਅਦਾ ਕਰਦੇ ਹਾਂ ਜੀ ਇਨਸ਼ਾਅੱਲਾ ਫਿਰ ਕਿਸੇ ਨਵੇਂ ਪ੍ਰੋਗਰਾਮ ਚ ਹੋਣੀ ਵੀਗੀ ਤੁਹਾਡੀ ਖੇਤ ਮਸ਼ਾਹਰੁਮਾਨ ਤੇ ਐਸੀ ਜੀ ਅੱਜ ਦੀ ਵੀਡੀਓ ਤੁਸੀਂ ਦੇਖਿਆ ਕਿ ਕਿਵੇਂ ਪੂਰੀ ਦੁਨੀਆ ਦੇ ਅੰਦਰ ਵਸਣ ਵਾਲੇ ਪੰਜਾਬੀ ਪੂਰੀ ਦੁਨੀਆ ਦੇ ਅੰਦਰ ਵਸਣ ਵਾਲੇ ਸਿੱਖ ਸਰਦਾਰ ਉਹਨਾਂ ਦੋ ਪੰਜਾਬਾਂ ਦੇ ਵਿੱਚ ਮਦਦ ਭੇਜੀਏ ਦੋ ਪੰਜਾਬਾਂ ਦੇ ਵਿੱਚ ਸਮਾਨ ਭੇਜਿਆ ਤੇ ਅੱਜ ਇਹ ਸਾਬਤ ਕਰ ਦਿੱਤਾ ਕਿ ਲੈਂਦਾ ਤੇ ਚੜਦਾ ਨਹੀਂ ਹੈ ਇੱਕ ਪੰਜਾਬ ਹੈ ਸਿੱਖਾਂ ਸਰਦਾਰਾਂ ਨੇ ਕਿਹਾ ਕਿ ਲੈਂਦਾ ਵੀ ਸਾਡਾ ਹੈ ਚੜਦਾ ਪੰਜਾਬ ਵੀ ਸਾਡਾ ਐ ਲੈਂਦਾ ਪੰਜਾਬ ਵੀ ਸਾਡਾ ਤੇ ਅੱਜ ਜਿਸ ਤਰੀਕੇ ਦੇ ਨਾਲ ਸਰਦਾਰਾਂ ਨੇ ਮਦਦ ਭੇਜੀ ਏ ਜਿਸ ਤਰੀਕੇ ਦੇ ਨਾਲ ਅੱਜ ਰਿਲੀਫ ਦੇ ਕੰਮ ਕਰ ਰਹੇ ਨੇ ਅੱਜ ਦਿਲ ਜਿੱਤ ਲੈਨੇ ਅੱਜ ਮਹਿਸੂਸ ਹੋ ਰਿਹਾ ਕਿ ਅਸੀਂ ਪੰਜਾਬੀ ਕੀ ਆ ਅੱਜ ਪੰਜਾਬ ਦੇ ਨਾਲ ਮੋਢਾ ਲਾ ਕੇ ਪੰਜਾਬ ਖੜਿਆ ਅੱਜ ਭਰਾ ਦੇ ਨਾਲ ਮੋਢਾ ਲਾ ਕੇ ਭਰਾ ਖੜਿਆ ਤੇ ਅੱਜ ਮਜ਼ਾ ਆ ਰਿਹਾ ਕਿ ਜਦੋਂ ਵੀ ਸਾਡੇ ਤੇ ਔਖਾ ਵੇਲਾ ਆਇਆ ਹਮੇਸ਼ਾ ਸਾਡੇ ਸਿੱਖ ਸਰਦਾਰਾਂ ਨੇ ਸਾਨੂੰ ਮੋਢਾ ਲਾਇਆ ਇਹ ਫਖਰ ਮਹਿਸੂਸ ਹੁੰਦਾ ਹੈ ਕਿ ਸਾਡੇ ਸਿੱਖ ਭਰਾ ਸਾਡੇ ਨਾਲ ਨੇ ਕਹਿੰਦੇ ਨੇ ਨਾ ਕਿ ਇੱਕ ਦੁਨੀਆ ਦੇ ਵਿੱਚ ਐਸਾ ਬੰਦਾ ਹੁੰਦਾ ਹੈ ਕਿ ਜਿੰਦੇ ਤੇ ਬੜੇ ਹੰਮੇ ਦਾਅਵੇ ਹੁੰਦੇ ਨੇ ਕਿ ਜਦੋਂ ਮੈਨੂੰ ਸਭ ਛੱਡ ਦੇਣਗੇ ਇਹ ਮੇਰਾ ਭਰਾ ਇਹ ਮੇਰਾ ਯਾਰ ਇਹ ਮੇਰਾ ਬੇਲੀ ਇਹ ਮੇਰੇ ਕੰਮ ਆਏਗਾ ਮੈਨੂੰ ਇਹਦੇ ਤੇ ਬੜਾ ਪਰੋਸਾ ਤੇ ਮੈਂ ਅੱਜ ਕਹਿਣਾ ਵਾਂ ਕਿ ਸਰਦਾਰਾਂ ਤੇ ਐਵੇਂ ਹੀ ਲੈਂਦੇ ਪੰਜਾਬ ਵਾਲਿਆਂ ਨੂੰ ਤੇ ਮੁਸਲਮਾਨਾਂ ਨੂੰ ਭਰੋਸਾ ਹੈ ਕਿ ਸਾਡੇ ਤੇ ਅਗਰ ਕੋਈ ਔਖਾ ਵੇਲਾ ਆਂਦਾ ਹੈ ਕੋਈ ਮੁਸ਼ਕਲ ਆਂਦੀ ਹੈ ਤੇ ਸਾਡੇ ਇਹ ਵੀਰ ਸਾਡੇ ਨਾਲ ਖੜੇ ਨੇ ਸਾਡਾ ਇਹ ਮਾਨ ਨੇ ਸਾਡਾ ਇਹ ਫਖਰ ਨੇ ਕਿ ਜਦੋਂ ਵੀ ਸਾਡੇ ਤੇ ਔਖਾ ਵੇਲਾ ਆਇਆ ਸਾਡੇ ਸਰਦਾਰਾਂ ਵੀਰਾਂ ਨੇ ਸਾਡੇ ਸਿੱਖ ਵੀਰਾਂ ਨੇ ਹਮੇਸ਼ਾ ਮੋਢਾ ਲਾ ਕੇ ਖੜੇ ਹੋਏ ਹਮੇਸ਼ਾ ਸਾਡੀ ਮਦਦ ਕੀਤੀ ਹੈ ਇਹ ਪਹਿਲੀ ਦਫਾ ਨਹੀਂ ਹੋਇਆ ਕਿ ਸਰਦਾਰਾਂ ਸਾਡੀ ਮਦਦ ਕੀਤੀ ਹੋਏ ਇਸ ਤੋਂ ਪਹਿਲੇ ਵੀ ਖਾਲਸਾ ਹੈਡ ਨੇ ਲਿੰਦੇ ਪੰਜਾਬ ਦੇ ਵਿੱਚ ਘਰ ਤਬਾਹ ਹੋਏ ਜਿੱਥੇ ਫਲੱਡ ਆ ਕੇ ਉਹਨਾਂ ਨੂੰ ਘਰ ਬਣਾ ਕੇ ਦਿੱਤੇ ਹਰ ਦੀ ਵਜ੍ਹਾ ਤੋਂ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਮਦਦ ਕੀਤੀ ਏ ਤੇ ਇੱਕ ਵਾਰੀ ਫੇਰ ਜਦੋਂ ਸਾਨੂੰ ਮਦਦ ਦੀ ਜ਼ਰੂਰਤ ਪਈ ਤੇ ਸਾਡੇ ਸਰਦਾਰ ਵੀਰ ਜਹਾਜ਼ ਭਰ ਭਰ ਕੇ ਸਮਾਨਾਂ ਦੇ ਭੇਜਣ ਦੇ ਆ ਤੇ ਐਸ ਸੀ ਜੀ ਆਈ ਦੀ ਵੀਡੀਓ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ ਜ਼ਰੂਰ ਕਮੈਂਟ ਕਰਕੇ ਦੱਸਿਆ ਜੇ ਬਹੁਤ ਸ਼ੁਕਰੀਆ